ਤੇ ਅਮਰੀਕ ਵੜੈਚ ਹੋਣਾਂ ਵੱਲੋਂ ਆਪ ਸਭ ਨੂੰ
ਵੀ ਆਏ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮਾਧੋ ਝੰਡੇ ਵਾਲੇ ਵੱਡਾ ਖੇਡ ਮੇਲਾ ਕਰਵਾਉਂਦੇ ਆ, ਸਾਡੇ ਸਰਪੰਚ ਵੀ। ਮੈਦਾਨ ਦੇ ਵਿੱਚ ਆਉਣਾ ਹਰਮੇਲ ਸਾਹਮਣੇ ਫੇਰ ਟਰੋਫੀ ਦੇ ਚਾਰ ਸਟਾਪਰਾਂ ਦੇ ਉੱਤੇ ਹੋਇਆ ਤਾਲਾ ਹੈ, ਚਾਰ ਖੜੇ ਜਾਫੀ ਭਾਜੀ ਆ ਗਿਆ ਭੱਜ ਕੇ।
ਸਮੇਂ ਦੀ ਸਿਰੇ ਦਾ ਮੈਚ ਸੁੰਨਣ ਕਲਾਂ ਪਿੰਡ ਹੈ ਇਸ ਨੌਜਵਾਨ।
ਵੀਰਾਂ ਦਾ ਕਹਿੰਦੇ ਬੜਾ ਵਧੀਆ ਮੁਕਾਬਲਾ ਜੋ ਸੋਚਾਂ ਬਣੀ ਹੋਈ ਹੈ। ਕਹਿੰਦੇ ਸੱਤ ਭੈਣਾਂ ਹੈ, ਚਾਰ ਭੈਣਾਂ ਕਬੱਡੀ ਖੇਡੀ, ਸੋਚੋ 7 ਸਾਲ।
ਕਰਤਾਰਪੁਰ ਦੇ ਲਾਗੇ ਫਰੀਦਪੁਰ ਹੈ, ਵੱਡਾ ਮੇਲਾ।
ਮਤਲੌਡੇ ਵਾਲੇ ਕਹਿੰਦੇ ਜੋਤੀ ਵੱਧ ਕੇ ਧਾਵਾ।
ਦੋਨੋਂ ਟੀਮਾਂ ਦੇ ਨਾਲ 48ਵੇਂ ਗੋਲਡ ਕਬੱਡੀ ਕੱਪ ਦੇ ਫਾਈਨਲ।
ਪਹਿਲਾਂ ਤਾਂ ਸੰਗਤ ਨੂੰ, ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟੂਰਨਾਮੈਂਟ ਭਾਜੀ ਆਪਣੇ ਪਿੰਡ 48ਵਾਂ ਟੂਰਨਾਮੈਂਟ ਹੋਇਆ ਜੀ ਅੱਜ। ਤੇ ਆਪਣਾ ਮੇਨ ਭਾਜੀ ਪਰਮਾਤਮਾ ਦੀ ਕਿਰਪਾ ਨਾਲ ਸਾਰੇ 3 ਦਿਨਾਂ ਦਾ ਟੂਰਨਾਮੈਂਟ ਸੀ ਆਪਣਾ ਜਿਹੜਾ 6, 7, 8 ਨੂੰ ਚੱਲਿਆ ਆ। ਤੇ ਆਪਣਾ ਟੂਰਨਾਮੈਂਟ ਭਾਜੀ ਬਹੁਤ ਵਧੀਆ ਸਮਾਪਤੀ ਦੇ ਵੱਲ ਨੂੰ ਹੋ ਰਿਹਾ। ਤੇ ਆਪਣਾ ਮੇਨ ਜਿਹੜਾ ਮੈਸੇਜ ਇਹਦੇ ਕਰਕੇ ਭਾਜੀ ਅਸੀਂ ਸਾਰਿਆਂ ਨੇ ਗ੍ਰਾਮ ਪੰਚਾਇਤ ਦੀ ਸਪੋਰਟ ਦੇ ਨਾਲ, NRI ਭਰਾਵਾਂ ਦੀ ਸਪੋਰਟ ਦੇ ਨਾਲ, ਪਿੰਡ ਦੀ ਸਪੋਰਟ ਦੇ ਨਾਲ, ਜਿਹਦੇ ਕਰਕੇ ਮੇਨ ਭਾਜੀ ਟੂਰਨਾਮੈਂਟ ਸ਼ੁਰੂ ਕੀਤਾ ਸੀਗਾ, ਉਹ ਇਸ ਕਰਕੇ ਸੀ ਵੀਰੇ ਵੀ ਅਸੀਂ ਚਾਹੁੰਦੇ ਆ ਵੀ ਸਾਡੀ ਜਿਹੜੀ ਯੂਥ ਆ, ਜਿੱਦਾਂ ਕਿ ਪਹਿਲਾਂ ਆਪਾਂ ਦੇਖਦੇ ਸੀ ਭਾਜੀ ਪੰਜਾਬ ਦੇ ਵਿੱਚ ਟੂਰਨਾਮੈਂਟ ਦਾ ਬਹੁਤ ਜ਼ਿਆਦਾ ਹੁੰਦਾ ਸੀ, ਆਪਣਾ ਯੂਥ ਨਸ਼ੇ ਦੀ ਦੌਰ ਤੋਂ ਹਟ ਕੇ, ਜਿਹੜਾ ਕਿ ਭਟਕਿਆ ਹੋਇਆ ਇਸ ਟਾਈਮ, ਉਧਰਲੀ ਸਾਈਡ ਤੋਂ ਹਟ ਕੇ ਆਪਣੀ ਜਵਾਨੀ ਨੂੰ ਸਾਂਭ ਕੇ ਭਾਜੀ ਇੱਧਰ ਨੂੰ ਨਾਲ ਆ ਕੇ ਜੁੜੇ ਕਰਕੇ ਜਿਹੜਾ ਇੱਕ ਸਪੋਰਟਸ ਆ, ਉਹ ਸਾਡਾ ਪੰਜਾਬ ਦਾ ਬੈਕਬੋਨ ਆ ਭਾਜੀ, ਸਾਡਾ ਕਲਚਰ ਆ ਵੀਰੇ। ਉਹਦੇ ਕਰਕੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਟੂਰਨਾਮੈਂਟ ਕਰਵਾਇਆ ਵੀਰੇ, ਵੀ ਸਾਰਿਆਂ ਦੀ ਸਹਾਇਤਾ ਦੇ ਨਾਲ ਹਰੇਕ ਬੰਦੇ ਨੇ, ਪਿੰਡੋਂ ਵੀ, NRI ਬੰਦੇ ਨੇ ਵੀ, ਗ੍ਰਾਮ ਪੰਚਾਇਤ ਨੇ ਵੀ ਰਲ ਕੇ ਬਹੁਤ ਭਾਜੀ ਸ਼ਿੱਦਤ ਦੇ ਨਾਲ ਸਾਰਿਆਂ ਨੇ ਮਿਹਨਤ ਕੀਤੀ ਆ। ਇਸੇ ਲਈ ਕੀਤਾ ਵੀ ਸਾਡੇ ਪਿੰਡ ਦੇ ਵੀ, ਸਾਡੇ ਲਾਗੇ ਬੰਨੇ ਏਰੀਏ ਦੇ ਵੀ, ਤੇ ਜਿੰਨੇ ਵੀ ਬੰਦੇ ਤੁਹਾਡੇ ਚੈਨਲ ਦੇ ਥਰੂ ਵੀ ਭਾਜੀ ਇਹਨੂੰ ਦੇਖੂਗੇ, ਉਹਨਾਂ ਨੂੰ ਮੈਸੇਜ ਇਹੀ ਹੈ ਕਿ ਵੀ ਸਾਰਾ ਕੁਝ ਭਾਜੀ ਗਲਤ ਕੰਮਾਂ ਤੋਂ ਹਟ ਕੇ ਆਪਣਾ ਸਾਰਾ ਸਪੋਰਟਸ ਵੱਲ ਨੂੰ ਲਾਓ, ਠੀਕ ਹੈ ਜੀ। ਤੇ ਸਪੋਰਟਸ ਵੱਲ ਨੂੰ ਲਾ ਕੇ ਤੇ ਜਿਹਦੇ ਕਰਕੇ ਭਾਜੀ ਆਪਾਂ ਪਿੱਛੇ ਦੇਖਦੇ ਮੇਜਰ ਲੀਗ ਵਾਲੇ ਮੁੰਡੇ ਆਪਣੇ ਖੜੇ ਆ। ਆਪਾਂ ਵੱਡੇ ਪਲੇਅਰਾਂ ਨੂੰ ਭਾਜੀ ਕਲੱਬਾਂ ਨੂੰ ਇਸੇ ਕਰਕੇ ਸੱਦਿਆ ਵੀ ਇੱਕ ਨਵੇਂ ਉੱਠਦੇ ਬੱਚੇ ਨੂੰ, ਨਵੇਂ ਪਲੇਅਰ ਨੂੰ ਇਹ ਦੇਖ ਕੇ ਉਤਸ਼ਾਹਤ ਮਿਲਦਾ ਭਾਜੀ ਵੀ ਅਸੀਂ ਵੀ ਉਸ ਲੈਵਲ ਦੀ ਗੇਮ ਜਾ ਕੇ ਕਰ ਸਕਦੇ ਆ। ਤੇ ਉਹਦੇ ਕਰਕੇ ਮੇਨ ਭਾਜੀ ਰਲ ਕੇ ਇੰਨਾ ਆਪਾਂ ਇੱਥੇ ਕਾਰੋਬਾਰ ਕੀਤਾ ਸੀਗਾ, ਅੱਜ ਤਾਮਝਾਮ ਕੀਤਾ ਤੇ ਬਹੁਤ ਭਰਿਆ ਮੇਲਾ ਭਾਜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਜੇ ਵੀ ਆਪਣੇ ਚਲੋ ਮੈਚ ਚੱਲਦੇ ਪਏ ਆ। ਤੇ ਮੇਨ ਮੈਸੇਜ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ, ਇਹੀ ਆ ਭਾਜੀ, ਨਵੇਂ ਉੱਠਦੇ ਬੱਚਿਆਂ ਨੂੰ ਵੀ, ਪੇਰੈਂਟਸ ਨੂੰ ਵੀ ਮੈਸੇਜ ਇਹ ਆ ਵੀ ਆਪਾਂ ਹੁਣ ਬੜਾ ਟ੍ਰੈਂਡ ਚੱਲਿਆ ਭਾਜੀ ਵੀ ਹਰੇਕ ਬੱਚੇ ਨੂੰ ਆਪਾਂ ਬਾਹਰ ਭੇਜ ਦਈਦਾ। ਪੇਰੈਂਟਸ ਨੂੰ ਵੀ ਇਹ ਕਹਿੰਦੇ ਵੀ ਜੇ ਕੋਈ ਬੱਚਾ ਸਪੋਰਟਸ ਦੇ ਵਿੱਚ ਇੰਟਰਸਟਿਡ ਹੈਗਾ ਆ, ਉਹਦੀ ਸਪੋਰਟ ਕਰੋ ਤੁਸੀਂ ਜਿੰਨੀ ਕਰ ਸਕਦੇ ਆ, ਵੀ ਬੱਚਾ ਗਾਂਹ ਆਪਣੇ ਇੱਕ ਤਾਂ ਪੰਜਾਬ ਕਲਚਰ ਦੇ ਨਾਲ ਜੁੜਿਆ ਰਹਿੰਦਾ, ਦੂਸਰਾ ਆਪਣੀ ਗੇਮ ਨੂੰ ਵਧੀਆ ਕਰਕੇ ਇਹਦੇ ਥਰੂ ਆਪਣਾ ਕਿਸੇ ਨਾ ਕਿਸੇ ਮੁਕਾਮ ਤੇ ਭਾਜੀ ਪਹੁੰਚ ਸਕਦਾ ਜਾ ਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।